ਆ ਜਿਹੜੇ ਜਿਹੜੇ ਐਨ ਆਰ ਆਈ ਭਰਾ ਆਪਣੇ ਪੰਜਾਬ ਨੂੰ, ਆਪਣੇ ਪਿੰਡ ਨੂੰ ਸੋਹਣਾ ਬਣਾਉਣਾ ਚਾਹੁੰਦੇ ਆ ਨਾ, ਆ ਉੱਤੇ ਵੀਡੀਓ ਚੱਲ ਰਹੀ ਹੈ, ਕਦੇ ਧਿਆਨ ਦੇ ਨਾਲ ਵੇਖਿਓ। ਤੁਸੀਂ ਚਾਹੁੰਦੇ ਆ ਕਿ ਪਿੰਡ ਵਿੱਚ ਬੂਟੇ ਲਾਈਏ, ਘਾਹ ਲਾਈਏ, ਗਰਾਊਂਡਾਂ ਬਣਾਈਏ, ਫੁਲਵਾੜੀਆਂ ਲਾਈਏ, ਪਾਣੀ ਦਾ ਨਿਕਾਸ ਕਰੀਏ। ਆ ਇੱਕ ਪ੍ਰਸ਼ਾਦ ਮਿਲਿਆ ਸਾਡੇ ਬਟਾਲੇ ਦੇ ਪਿੰਡ ਕੋਲ ਆ ਬੂਲੇਵਾਲ, ਜਿੱਥੋਂ ਦਾ ਐਨ ਆਰ ਆਈ ਸਾਹਿਬ ਬੂਲੇਵਾਲੀਆ। ਸਾਰੀ ਜ਼ਿੰਦਗੀ ਦੀ ਕਮਾਈ ਉਹਨੇ ਬੰਦੇ ਨੇ ਆਪਣੇ ਪਿੰਡ ਤੇ ਲਾਤੀ ਕਿ ਪਿੰਡ ਮੇਰਾ ਪੰਜਾਬ ਦਾ, ਮੇਰੇ ਗੁਰਦਾਸਪੁਰ ਦਾ ਇੱਕ ਨੰਬਰ ਵੇਖਣ ਨੂੰ ਮਿਲੇ, ਜਿੱਥੇ ਸ਼ਾਮੀ ਬਜ਼ੁਰਗ ਛਾਵੇਂ ਬਹਿਣ, ਆ ਫਲ ਖਾਣ, ਆ ਠੰਡੀਆਂ ਹਵਾਵਾਂ ਲੈਣ, ਆ ਨਜ਼ਾਰੇ ਲੈਣ। ਤੇ ਜੇ ਕੋਈ ਪਿੰਡੋਂ ਜਵਾਈ ਭਾਈ ਆਏ, ਕੋਈ ਰਿਸ਼ਤੇਦਾਰ ਆਵੇ ਤੇ ਵੇਖ ਕੇ ਕਵੇ, ਕੋਈ ਘੁੰਮਣ ਫਿਰਨ ਵਾਲਾ ਐਨ ਆਰ ਆਈ ਆਵੇ ਤੇ ਵੇਖ ਕੇ ਕਵੇ, ਵਾਹ ਉਹ ਸੋਹਣਿਓ, ਇਹਨੂੰ ਸਵਰਗ ਕਹਿੰਦੇ ਪੰਜਾਬ ਦੇ ਵਿੱਚ। ਇਸ ਵੀਰ ਨਾਲ ਜੋ ਹੋਇਆ ਕਮੈਂਟ ਤੁਸੀਂ ਆਪੇ ਕਰਕੇ ਦੱਸ ਦੇਣਾ ਕਿ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਨਿੱਕੀ ਸੋਚ ਦੇ ਲੋਕ ਆ, ਉਹ ਕਦੇ ਵੀ ਨਹੀਂ ਸੁਧਰ ਸਕਦੇ, ਨਾ ਕਦੀ ਤਰੱਕੀ ਕਰ ਸਕਦੇ ਆ। ਕੁਝ ਚਿਰ ਪਹਿਲਾਂ ਸਾਡੀ ਸਾਹਿਬ ਵੀਰ ਬੋਲੇਵਾਲ ਨਾਲ ਗੱਲ ਹੋਈ, ਜਿਹੜੀ ਤੁਸੀਂ ਤਸਵੀਰ ਵੇਖੀ ਆ, ਫੋਟੋਆਂ ਵੇਖ ਰਹੇ ਆ। ਸਾਹਿਬ ਬੂਲੇਵਾਲ ਵੀਰ ਨੇ ਨਾਰਵੇ ਤੋਂ ਜਿੰਨੀ ਕਮਾਈ ਕੀਤੀ ਆ, ਪਿੰਡ ਦੇ ਛੱਪੜ ਸਾਫ਼ ਕਰਾਏ, ਉੱਥੇ ਮੱਛੀਆਂ ਪਵਾਈਆਂ, ਮੜੀਆਂ ਦੇ ਵਿੱਚ ਬਾਗ ਬੂਟੇ ਲਾਤੇ, ਸੜਕਾਂ ਦੇ ਆਲੇ ਦੁਆਲੇ ਫੁੱਲਾਂ ਦੇ ਬੂਟੇ, ਫਲਾਂ ਦੇ ਬੂਟੇ ਹਜ਼ਾਰਾਂ ਦੀ ਤਾਦਾਦ ਵਿੱਚ ਲਵਾਏ ਆ। ਤੇ ਬਾਬਿਓ ਦੂਰੋਂ ਦੂਰੋਂ ਪੇਜਾਂ ਵਾਲੇ ਆ, ਚੈਨਲਾਂ ਵਾਲੇ ਜਾ ਕੇ ਇੰਟਰਵਿਊ ਕਰਦੇ ਆ ਤੇ ਪੰਘੂੜੇ ਲਾਤੇ ਬੱਚਿਆਂ ਵਾਸਤੇ। ਤਿੰਨ ਵਰਕਰ ਰੱਖੇ ਆ ਬਾਈ ਜੀ ਤਨਖਾਹ ਤੇ, ਕਿ ਜਿਹੜੇ ਬੂਟਿਆਂ ਦੀ ਰਾਖੀ ਕਰਦੇ ਆ, ਜਿਹੜੇ ਸਾਫ਼ ਸਫਾਈ ਕਰਦੇ ਆ, ਜਿਹੜੇ ਪਾਣੀ ਪਾਉਂਦੇ ਆ। ਤੇ ਹੋਇਆ ਵੀਰ ਨਾਲ ਕੀ ਕੀ ਸਿਲਾ ਮਿਲਿਆ, ਸੁਣਿਓ। ਇਹ ਜਿੱਥੇ ਆ ਬੂਟੇ ਤੁਸੀਂ ਵੇਖ ਰਹੇ ਆ, ਕਿਸੇ ਸ਼ਰਾਰਤੀ ਅਨਸਰ ਨੇ, ਪਿੰਡ ਦੇ ਨਹੀਂ ਬਾਈ ਜੀ, ਅੱਗ ਲਾ ਕੇ ਸਾਰੇ ਬੂਟੇ ਫਲਾਂ ਵਾਲੇ ਸਾੜਤੇ ਆ। ਗੁਰਦਾਸ ਮਾਨ ਦਾ ਗਾਣਾ ਨਾ, ਅੰਬਰ ਵੇਲ ਨਾ ਸੁੱਟੀਏ ਭਲਹਾਰੇ ਬੂਟੇ ਤੇ, ਪੁੱਤ ਕਦੇ ਨਾ ਲਾਈਏ ਨਸ਼ੇ ਛੂਟੇ ਤੇ। ਇਹਨਾਂ ਰੁੱਖਾਂ ਦਾ ਕੋਈ ਕਸੂਰ ਨਹੀਂ ਨਾ, ਇਹ ਆਕਸੀਜਨ ਦਿੰਦੇ ਆ, ਬੰਦੇ ਦੀ ਜ਼ਿੰਦਗੀ ਵਧਾਉਂਦੇ ਆ। ਬਾਈ ਜੀ ਲੱਗਾ ਪਤਾ ਕਿ ਇੱਥੇ ਕੁਝ ਲੋਕ ਇਹਨਾਂ ਫਲਾਂ ਦੇ ਬੂਟਿਆਂ ਦੇ ਵਿੱਚ ਆ ਕੇ ਡੰਗਰ ਚਾਰਦੇ ਸੀ, ਮੱਝਾਂ, ਕੱਟੇ, ਵੱਛੇ। ਤੇ ਬਾਈ ਜੀ ਕੋਈ ਫੁੱਲ ਬੂਟਾ ਟੁੱਟਦਾ ਸੀ, ਕਦੀ ਕੁਛ ਹੁੰਦਾ ਸੀ, ਤੇ ਸਾਹਿਬ ਬਾਈ ਨੇ ਕੀਤਾ ਕਿ ਜਿਹੜੀ ਇਹ ਗਰਾਊਂਡ ਕੀਤੀ ਆ ਤਿਆਰ, ਇਹ ਇੱਕ ਸਾਫ਼ ਸੁਥਰੀ ਵਾਸਤੇ ਆ। ਇੱਥੇ ਇਹ ਨਹੀਂ ਵੀ ਕੁੱਤੇ ਹਗਾਹ ਪਾਉਣ ਜਾਂ ਡੰਗਰ ਫੋਸ ਕਰਨ ਜਾਂ ਗੰਦ ਮੰਦ ਪਾਉਣ। ਜਿਹਨੇ ਮਿਹਨਤ ਕੀਤੀ ਉਹਨੇ ਸੋਚ ਸਮਝ ਕੇ ਕੀਤੀ ਆ। ਬਾਈ ਨੇ ਰਾਉਂਡ ਅਪ ਪਵਾ ਕੇ ਤੇ ਘਾਹ ਜਿਹੜਾ ਲਾਗੋ ਲਾਗੋ ਸਾਰਾ ਝਾੜਤਾ ਵੀ ਯਾਰ ਅੱਜ ਇੱਕ ਨੇ ਡੰਗਰ ਚਾਰਨ ਆਇਆ, ਕੱਲ੍ਹ ਨੂੰ ਦੋ ਆਉਣਗੇ, ਪਰਸੋਂ ਨੂੰ ਬੂਟਿਆਂ ਨਾਲ ਬੰਨਣਗੇ, ਇਹ ਜਿਹੜੀ ਨੈਚੁਰਲੀ ਬਿਊਟੀ ਆ ਵੀ ਸਾਰੀ ਖਰਾਬ ਹੋਊਗੀ। ਕਿਤੇ ਹੋਰ ਚਾਰ ਲਓ, ਕਿ ਇੱਥੇ ਹੀ ਚਾਰਨੇ ਆਉਂਦੇ ਆ।
ਉਹ ਬਾਈ ਨੇ ਕੀਤਾ ਰਾਉਂਡ ਅਪ ਪਵਾ ਕੇ ਤੇ ਘਾਹ ਸਾੜਤਾ, ਵੀ ਜਿੱਦਾਂ ਸੁਕਾਤਾ ਵੀ ਚੱਲ ਇਹ ਮੇਰਾ ਨੁਕਸਾਨ ਨਾ ਹੋਵੇ, ਮੈਂ ਤੇ ਦੂਰ ਬੈਠਾ ਵਾਂ ਸੱਤ ਸਮੁੰਦਰੋਂ ਪਾਰ, ਕਿ ਇਹ ਬਹੁਤ ਵੱਡੀ ਗੱਲ ਮਾੜੀ ਆ। ਉਹ ਕਿਤੇ ਪਤਾ ਲੱਗਾ ਜੀ ਗੁੱਸੇ ਦੇ ਵਿੱਚ ਆਏ ਕੁਝ ਸ਼ਰਾਰਤੀ ਲੋਕਾਂ ਨੇ ਰਾਤ ਨੂੰ, ਹੁਣ ਗਰਮੀਆਂ ਦੇ ਦਿਨ ਚੱਲਣ ਡੇ, ਉਹ ਘਾਹ 'ਤੇ ਸੁੱਟੀ ਸਿਗਰਟ ਜਾਂ ਤੀਲੀ ਸੁੱਟੀ ਤੇ ਬਾਬਿਓ ਤੜ ਤੜ ਕਰਾਤੀ ਆ, ਜਿਹਦੇ ਵਿੱਚ ਘਾਹ ਕੀ ਸੜਨਾ ਸੀ, ਜਿਹੜੇ ਫਲ ਫਲ ਵਾਲੇ ਬੂਟੇ ਸੀਗੇ ਉਹ ਵੀ ਸੜ ਗਏ। ਫਲ ਵਾਲੇ ਬੂਟੇ ਰੁੱਖ ਨੂੰ ਸੜਨ ਲੱਗਿਆ ਇੱਦਾਂ ਮਹਿਸੂਸ ਕਰਿਓ ਕਿ ਜਿੱਦਾਂ ਇੱਕ ਗਰਭਵਤੀ ਔਰਤ ਨੂੰ ਅੱਗ ਲਾ ਕੇ ਸਾੜ ਦੇਣਾ, ਕਿਉਂਕਿ ਉਹ ਬੋਲ ਨਹੀਂ ਨਾ ਸਕਦੇ, ਉਹ ਕਹਿ ਨਹੀਂ ਸਕਦੇ। ਸੋ ਇਸ ਕਰਕੇ ਤੁਸੀਂ ਮਹਿਸੂਸ ਕਰ ਸਕਦੇ ਆ। ਜਦ ਪਤਾ ਲੱਗਾ ਮਾਤਾ ਜੀ ਹੁਣਾਂ ਨੂੰ, ਮਾਤਾ ਜੀ ਹੁਣਾਂ ਨੇ ਫਿਰ ਰੌਲੀ ਪਾਈ ਆ, ਪਿੰਡ ਦੇ ਕੁਝ ਲੋਕ ਆਏ, ਅੱਗ ਬੁਝਾਈ, ਸਾਰਾ ਕੁਝ ਖਤਮ ਕਰ ਦਿੱਤਾ ਗਿਆ। ਪਰ ਸੋਚ ਕੇ ਵੇਖੋ ਕਿ ਇਹ ਐਨ ਆਰ ਆਈ ਕਦੇ ਪੰਜਾਬ ਵੱਲ ਮੂੰਹ ਕਰੂਗਾ? ਇਹ ਐਨ ਆਰ ਆਈ ਨੇ ਲੈਣਾ ਕੀ ਆ? ਇਹ ਪੰਜਾਬ ਕਾਹਤੋਂ ਛੱਡ ਕੇ ਆਏ ਆ? ਇੱਥੇ ਜੇ ਤੁਸੀਂ ਸੱਤ ਸਮੁੰਦਰੋਂ ਪਾਰ ਆਏ ਆ, ਇੱਥੇ ਤੁਸੀਂ ਦੇਖਿਓ ਆ ਗੋਰਿਆਂ ਦੀਆਂ ਗਰ- ਘਰਾਂ ਦੇ ਵਿੱਚ ਕਿੱਦਾਂ ਫਲ ਫ- ਬੂਟੇ ਹਰ ਚੀਜ਼ ਹਰੀ ਕੀਤੀ ਹੋਈ ਆ। ਇਹਨਾਂ ਤੋਂ ਕੁਝ ਸਿੱਖਿਆ ਤੇ ਅੱਜ ਵੀ ਲ- ਬੂਟਿਆਂ ਦੇ ਲੰਗਰ ਲਾਈ ਜਾਂਦੇ ਆ। ਪੌਣ ਅਸੀਂ ਖਰਾਬ ਕਰ ਲਈ, ਪਾਣੀ ਅਸੀਂ ਖਰਾਬ ਕਰ ਲਿਆ, ਸਾਡੇ ਪੱਲੇ ਕੁਛ ਨਹੀਂ ਰਹਿ ਗਿਆ। ਲੱਖੇ ਸਿਧਾਣੇ ਹੋਣੀ, ਗੁਰ ਗੁਰਬਾਜ ਚੰਦ ਬਾਜੇ ਵਾਲੇ, ਕਿੰਨੇ ਜਿਹੜੇ ਇਹੋ ਜਿਹੇ ਸੇਵਾ ਸੁਸਾਇਟੀਆਂ ਜਿਹੜੇ ਬੂਟਿਆਂ ਦੇ ਲੰਗਰ ਲਾ ਰਹੇ ਆ। ਤੇ ਇਸ ਵੀਰ ਨਾਲ ਅਫਸੋਸ ਕਰਨਾ ਬਣਦਾ ਵੀ ਜੋ ਪਿਛਲੀ ਵਾਰ ਵੀ ਕਿਸੇ ਨੇ ਨਾੜ ਨੂੰ ਅੱਗ ਲਾਈ ਸੀ ਤੇ ਸਾਰਾ ਹੀ ਇਹਦਾ ਬਾਗ ਬੂਟਾ ਸਾੜ ਕੇ ਰੱਖ ਦਿੱਤਾ ਸੀ। ਉਹ ਬਾਈ ਨੇ ਦੋ ਦਿਨ ਰੋਟੀ ਨਹੀਂ ਖਾਧੀ, ਇੰਨਾ ਅਫਸੋਸ ਕਰ ਰਿਹਾ। ਤੇ ਜੇ ਕੋਈ ਹੋਰ ਐਨ ਆਰ ਆਈ ਵੀ ਵੀਰ ਦੇ ਮਨ 'ਚ ਆਉਂਦੀ ਨਾ, ਮੈਂ ਪੰਜਾਬ ਪਿੰਡ ਜਾ ਕੇ ਇੱਦਾਂ ਸੋਚਾਂ, ਇਹ ਪ੍ਰਸ਼ਾਦ ਤੁਹਾਨੂੰ ਨਾ ਮਿਲ ਜੇ। ਸਾਨੂੰ ਵੀ ਇੱਕ ਦੋ ਵਾਰੀ ਮਿਲਿਆ, ਪਰ ਸਾਹਿਬ ਵੀਰ ਆ ਜਿਹੜੀ ਤਸਵੀਰ ਵੇਖ ਰਿਹਾ, ਬਾਈ ਨਾਲ ਆਏ ਦਿਨ ਕੁਛ ਨਾ ਕੁਛ ਗਲਤ ਹੁੰਦਾ। ਨਾਰਵੇ 'ਚ ਬੈਠਾ ਯੂਰਪ ਦੇ ਵਿੱਚ, ਆ ਫੋਟੋਆਂ ਵੀਡੀਓ ਭੇਜੀਆਂ ਗਈਆਂ ਵੀ ਬਾਈ ਸਾਡੇ ਨਾਲ ਦੇਖੋ ਕੀ ਕਰ ਰਿਹਾ। ਇਹ ਇੱਕ ਮੈਸੇਜ ਆ ਕਿ ਵਾਕਿਆ ਹੀ ਉਹਨਾਂ ਅੱਗ ਲਾ ਕੇ ਚੰਗਾ ਕੀਤਾ ਕਿ ਜਾਂ ਸਾਹਿਬ ਬੁੱਲੇ ਵਾਲੇ ਗਲਤ ਕਰ ਰਿਹਾ? ਕਮੈਂਟ ਜ਼ਰੂਰ ਕਰਿਓ।